ਡਰਮ ਵਾਲੇ ਦੇ ਭਰਾ ਦਾ ਭੋਗ ਸੀ ਉੱਥੇ ਕੁਝ ਬਲਾਰੇ ਬੋਲੇ ਆ ਇੱਕ ਵਕੀਲ ਐ ਰਾਜ ਸਿੰਘ ਖਾਲਸਾ ਉਹਨੇ ਇੱਕ ਬਿਆਨ ਦਿੱਤਾ ਸੀ ਉਥੇ ਬੋਲਦਿਆਂ ਬੋਲਦਿਆਂ ਕਹਿੰਦਾ ਜਸਵੀਰ ਸਿੰਘ ਰੋਡੇ ਸ਼ਹੀਦਾਂ ਦੇ ਸ਼ਰਤਾਜ ਨੇ ਇਹ ਸ਼ਬਦ ਵਰਤਿਆ ਮੈਂ 2-4 ਮਿੰਟ ਤੁਹਾਡੇ ਨਾਲ 2-4 ਗੱਲਾਂ ਸਾਂਝੀਆਂ ਕਰਨੀਆਂ ਨੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਜੂਨ 84 ਦੀ ਗੱਲ ਕਰਦੇ ਹੋ 3 ਜੂਨ ਨੂੰ ਸ਼ੁਰੂਆਤ ਹੁੰਦੀ ਹੈ ਜਿਹੜਾ ਦਰਵਾਜ਼ੇ ਤੇ ਅਟੈਕ ਹੁੰਦਾ ਹੈ ਜਨਕਿ 3 ਜੂਨ ਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਸੀ 6 ਜੂਨ ਤੱਕ ਇਹ ਘਟਨਾਕਰਮ ਚੱਲਦਾ ਹੈ ਟਾਈਪ ਹੁੰਦਾ ਹੈ ਮੈਂ ਇਹਦੀ ਗੱਲ ਕਹਿਣੀ ਹੈ ਜਿਹੜੇ ਟਕਸਾਲੀ ਜਿਹਨਾਂ ਨੂੰ ਧੂਤੇ ਕਹਿੰਦੇ ਆ ਸੀ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਗੁਰੂ ਕਲਗੇਤਰ ਸੱਚੇ ਪਾਤਸ਼ਾਹ ਦੀ ਥਾਂ ਤੇ ਭਿੰਡਰਾਂ ਵਾਲੇ ਨੂੰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਇਹਨਾਂ ਦੀ ਸਭ ਤੋਂ ਵੱਡੀ ਮੂਰਖਤਾ ਸੀ ਤੇ ਨਾਲ ਹੀ ਮੈਂ ਇਹ ਕਹਿ ਦਨਾ ਦਰਵਾਸਰ ਸਰ ਤੇ ਜਿਹੜਾ ਅਟੈਕ ਹੋਇਆ ਉਹ ਦਿਨ ਤਾਂ ਇਹ ਮਨਾਉਂਦੇ ਆ ਉਸੇ ਦਿਨ ਨੂੰ 1 ਜੂਨ ਤੋਂ ਸ਼ੁਰੂ ਕਰਕੇ 5-6 ਜੂਨ ਤੱਕ ਕਹਿੰਦੇ ਸ਼ਹੀਦੀ ਦਿਹਾੜੇ ਨੇ ਮਨਾਉਂਦੇ ਆ ਪਰ ਗੁਰੂ ਅਰਜਨ ਦੇਵ ਸੱਚੇ ਪਾਸ਼ਾ ਦਾ ਸ਼ਹੀਦੀ ਦਿਹਾੜਾ ਜਿਹੜਾ ਨਾਨਕ ਸਾਹਿਬ ਕੈਲੰਡਰ ਦੇ ਮੁਤਾਬਕ ਪੁਰੇਵਾਲ ਨੇ ਨਿਯੁਕਤ ਕੀਤਾ ਸੀ ਉਹਨੂੰ ਇਹ ਅੱਗੇ ਪਿੱਛੇ ਕਰ ਦਿੰਦੇ ਆ ਕਿਉਂਕਿ ਪਹਿਲਾਂ ਇਹਨਾਂ ਨੇ ਉਹ ਨਾਨਕ ਸਾਹਿਬ ਕੈਲੰਡਰ ਜਿਹੜਾ ਪੁਰੇਵਾਲ ਸਾਹਿਬ ਨੇ ਬਣਾਇਆ ਸੀ ਉਹਦਾ ਭੋਗ ਪਾਇਆ ਹੁਣ ਭਿੰਡਰਾਂ ਵਾਲੇ ਦੇ ਭਰਾ ਦੇ ਭੋਗ ਤੇ ਜਿਹੜੀ ਗੱਲਬਾਤ ਹੋਈ ਹੈ ਉੱਥੇ ਸਰਬੀਤ ਵਰਗੇ ਜਸਜੀਤ ਸਿੰਘ ਰੋਡੇ ਵੀ ਬੈਠਾ ਹੈ ਮਨਜੀਤ ਸਿੰਘ ਵਰਗੇ ਤੇ ਕਾਫੀ ਜਿਹੜੇ ਆਪਣੇ ਆਪ ਨੂੰ ਪੰਥ ਦੇ ਹਮੋਤਵਾਰ ਖਵਾਉਂਦੇ ਨੇ ਉਹ ਬੈਠੇ ਆ ਪਰ ਇਹਨਾਂ ਦੇ ਵਿੱਚ ਰਾਜਦੇਵ ਖਾਲਸਾ ਸਿੱਧੇ ਤੌਰ ਤੇ ਇਹ ਕਹਿ ਗਿਆ ਕਹਿੰਦਾ ਜਸਵੀਰ ਸਿੰਘ ਰੋਡੇ ਸ਼ਹੀਦਾਂ ਦੇ ਸਰਤਾਜ ਨੇ ਇਹਨਾਂ ਨੂੰ ਅਕਾਲੀ ਦਲ ਦੀ ਜਿਹੜੀ ਹੈ ਜ਼ਿੰਮੇਵਾਰੀ ਪਾਰਟੀ ਵੱਜੋਂ ਦਿੱਤੀ ਜਾਵੇ ਇਹ ਗੱਲ ਕਹੀ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਅੰਦਾਜ਼ਾ ਲਾਓ ਵੀ ਇਹ ਬੰਦੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਨਕਾਰ ਰਹੇ ਨੇ। ਜਿਹੜੇ ਅਸਲ ਸਾਡੇ ਗੁਰੂ ਸਾਹਿਬਾਨ ਸ਼ਹੀਦ ਹੋਏ ਨੇ ਉਹਨਾਂ ਨੂੰ ਇਹ ਨਕਾਰ ਰਹੇ ਨੇ। ਜਸਵੀਰ ਸਿੰਘ ਰੋਡੇ ਸ਼ਹੀਦਾਂ ਦਾ ਸਰਤਾਜ ਹੈ ਇਹ ਅਰਾਜ ਦੇ ਖਾਲਸੇ ਨੇ ਕਿਹਾ ਔਰ ਇਨਾ ਹਰਾਮਖੋਰਾਂ ਦੇ ਵਿੱਚ ਖੜ ਕੇ ਕਿਹਾ ਜਿਹੜੇ ਕਹਿੰਦੇ ਅਸੀਂ ਪੰਥ ਦੇ ਮੋਹਤਵਾਰ ਹਾਂ ਇਹਨੂੰ ਸ਼ਰਮ ਆਈ ਨਹੀਂ ਕਦੇ ਤੇ ਨਾ ਆਉਣੀ ਹੁਣ ਜਿਹੜਾ ਜਸਵੀਰ ਸਿੰਘ ਰੋਡੇ ਨੂੰ ਕਿਹਾ ਕਿ ਸ਼ਹੀਦਾਂ ਦਾ ਸਰਤਾਜ ਹੈ ਉਹਦੀਆਂ ਕਰਤੂਤਾਂ ਬਾਰੇ ਪਤਾ ਹੈ ਪਹਿਲਾਂ ਜਦੋਂ ਕਲਤਖ ਸਾਹਿਬ ਤੇ ਅਟੈਕ ਹੋਣ ਤੋਂ ਬਾਅਦ ਦੇ ਵਿੱਚ ਸੰਤਾ ਸਿੰਘ ਨੇ ਉਹਦੀ ਉਸਾਰੀ ਕਰਾਈ ਸੀ ਇਹਨਾਂ ਹਰਾਮਖੋਰਾ ਨੇ ਉਹ ਕਲਤਖ ਦੁਆਰਾ ਕਹਿ ਲਈ ਢਾਕੇ ਸੰਗਤ ਨੂੰ ਗੁੰਮਰਾਹ ਕੀਤਾ ਲੋਕਾਂ ਨੂੰ ਕਿ ਇਹ ਜਿਹੜਾ ਪੈਸਾ ਸੰਤਾ ਸਿੰਘ ਨੇ ਲਾਇਆ ਉਹ ਕਾਂਗਰਸ ਪਾਰਟੀ ਵੱਲੋਂ ਲੱਗਾ ਸਾਨੂੰ ਇਹ ਮਨਜ਼ੂਰ ਨਹੀਂ ਉਦੋਂ ਬਾਅਦ ਇਹਨੇ ਕਲਤਖ ਦੀ ਸ਼ੁਰੂਆਤ ਕਰਵਾਈ ਯਾਨੀ ਕਿ ਉਸਾਰੀ ਕਰਵਾਈ ਤੇਰੇ ਨਾਂ ਨੇ 50-60 ਕਰੋੜ ਰੁਪਏ ਇਕੱਠਾ ਲੋਕਾਂ ਦੇ ਕੋਲੋਂ ਉਗਰਾਇਆ ਤੇ ਇਕੱਠਾ ਕਰਕੇ ਖਾ ਗਏ। ਕੱਲ ਤੱਕ ਤੇ ਨਹੀਂ ਨੇ ਪੈਸੇ ਲੱਗੇ। ਹੋ ਸਕਦਾ 2-4 ਕਰੋੜ ਰੁਪਏ ਲੱਗਿਆ ਹੋਵੇ ਪਰ ਇਹ ਤੋਂ ਵੱਧ ਲਾਇਆ ਨਹੀਂ। ਉਦੋਂ ਇਹ ਮਣਾਮੋਹ ਸੋਨਾ ਲੋਕਾਂ ਨੇ ਇਕੱਠਾ ਕਰਤਾ ਉਹ ਖਾ ਗਏ। ਹੁਣ ਤਾਂ ਗਰਾਹੀ ਹੋ ਰਹੀ ਹੈ ਕਾਲਟੜ ਦੇ ਨਾਂ ਤੇ। ਤੇ ਜਸਵੀਰ ਸਿੰਘ ਰੋਡੇ ਦੀ ਜੀ ਅਸਲ ਕਰਤੂ ਤੁਸੀਂ ਜਾਣੋਗੇ ਨਾ। ਗੁਰਦੇਵ ਸਿੰਘ ਕੌਂਕੇ ਦਾ ਕਤਲ ਪੁਲਿਸ ਨੇ ਸਦਤ ਸਿਹ ਦੇ ਕੇ ਕੀਤਾ ਤੇ ਇਹ ਜਸਵੀਰ ਸਿੰਘ ਰੋਡੇ ਦਾ ਬਹੁਤ ਵੱਡਾ ਹੱਥ ਹੈ ਗੁਰਦੇਵ ਸਿੰਘ ਕੌਂਕੇ ਦੇ ਕਤਲ ਵਿੱਚ ਇਹ ਉਹੀ ਜਸਵੀਰ ਸਿੰਘ ਰੋਡੇ ਆ ਜਿਨੇ ਐਸਐਸਪੀ ਦੇ ਨਾਲ ਮਿਲ ਕੇ ਨਿਹੱਥੇ ਨੌਜਵਾਨਾਂ ਨੂੰ 3-3 ਲੱਖ ਰੁਪਇਆ ਲੈ ਕੇ ਝੂਠੇ ਪੁਲਿਸ ਮੁਕਾਬਲੇ ਕਰਵਾਏ ਇਹਦਾ ਯੋਗਦਾਨ ਬਹੁਤ ਵੱਡਾ ਫਿਰ ਇਹ ਬਾਦਲਾਂ ਦੇ ਨਾਲ ਮਿਲ ਕੇ ਵੰਦਾ ਰਿਹਾ ਹੁਣੇ ਪਿੱਛੇ ਜੇ ਬਾਦਲਾਂ ਨੂੰ ਕਿਹੜਾ ਛੱਡਿਆ ਇਸੇ ਹੀ ਦੰਦ ਦਾ ਸਰਤਾਜ ਹੈ ਕੌਣ ਕਹਿ ਰਿਹਾ ਹੈ ਰਾਜਦੇਵ ਖਾਲਸਾ ਇਹ ਜਿਹੜੇ ਹਰਾਮਖੋਰ ਗੁਰਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਸੀ ਨਾ ਉਹ ਸੁਣੇਗੇ ਉੱਥੇ ਕਿਸੇ ਦੀ ਕੰਨ ਤੇ ਜੂਨ ਹੀ ਸਰਕੀ ਕਿ ਤੂੰ ਸਹੀਦਾਂ ਦਾ ਸਰਤਾਜ ਕਿਉਂ ਕਹਿ ਰਿਹਾ ਜਸਵੀਰ ਸਿੰਘ ਰੋਡੇ ਨੂੰ ਕਿਉਂ ਕਹਿ ਰਿਹਾ ਸੀ ਦੰਦ ਦਾ ਸਰਤਾਜ ਕਿਸੇ ਨੂੰ ਸ਼ਰਮ ਨਹੀਂ ਆਈ ਉੱਥੇ ਮੈਂ ਹੁਣ ਬੇਨਤੀ ਕਰਨੀ ਹੈ ਜਿਹੜੇ ਬੰਦੇ ਨਾ ਇਹ ਕਹਿੰਦੇ ਹੁੰਦੇ ਆ ਬਿਆਦਵੀ ਹੋ ਗਈ ਜੀ ਜੇ ਕੋਈ ਹਿੰਦੂ ਕਹਦੇ ਨਾ ਕਿ ਗੁਰੂ ਤੇਗ ਬਹਾਦਰ ਪਾਸਾ ਸਾਡੇ ਗੁਰੂ ਨੇ ਸਾਡੇ ਲਈ ਸੀਸ ਦਿੱਤਾ ਇਹਨਾਂ ਨੇ ਸੱਪ ਲੜ ਜਾਂਦਾ ਮਾਰਨ ਤੱਕ ਦੀਆਂ ਧਮਕੀਂ ਦਿੰਦੇ ਆ ਤੇ ਹੁਣ ਅਰਾਜ ਦੇਵ ਖਾਲਸੇ ਨੇ ਜਿਹੜਾ ਧਿਆਨ ਦਿੱਤਾ ਹੈ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਸਵੀਰ ਸਿੰਘ ਰੋਡੇ ਨੂੰ ਸ਼ਹੀਦਾਂ ਦਾ ਸਿਰਤਾਜ ਕਿਹਾ ਇਹ ਜਰ ਲੋਂਗੇ ਇਹ ਸਵਾਲ ਦਾ ਜਵਾਬ ਦਿਓ ਵੀ ਇਹ ਸੱਚ ਹੈ ਕਿ ਝੂਠ ਹੈ ਉਹਦੀ ਵੀਡੀਓ ਕੰਮ ਰਹੀ ਹੈ ਅਸੀਂ ਖਰਾਮਖੋਰ ਆ ਅਸੀਂ ਜਿਹੜੇ ਅਸਲ ਸਾਡੇ ਸ਼ਹੀਦਾਂ ਦੇ ਸਰਦਾਦ ਨੇ ਉਹਨਾਂ ਨੂੰ ਅੱਖਾਂ ਪਰੋਖੇ ਕਰਤਾ ਜਿਹੜੀ ਆਰਐਸਐਫ ਦੀ ਪਾਲਿਸੀ ਚੱਲ ਰਹੀ ਹੈ ਨਾ ਸਿੱਖ ਕੌਮ ਨੂੰ ਕਿਵੇਂ ਖਤਮ ਕਰਨਾ ਹੈ ਸਮਾਨਤਾ ਨੂੰ ਕਿਦਾਂ ਖਤਮ ਕਰਨਾ ਹੈ ਗੁਰੂ ਸਾਹਿਬ ਦੇ ਫਲਸਫੇ ਨੂੰ ਕਿਦਾਂ ਖਤਮ ਕਰਨਾ ਹੈ ਕਿ ਉਹ ਇਹ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਕਰ ਰਹੇ ਨੇ ਤਾਨੂੰ ਸ਼ਰਮ ਨਾ ਆਈ ਜਦੋਂ ਰਾਜਦੇਵ ਖਾਲਸਾ ਇਹ ਕਹਿ ਰਿਹਾ ਸੀ ਕਿ ਜਸਵੀਰ ਸਿੰਘ ਰੋਡੇ ਸੀ ਇਦਾਂ ਦਾ ਸਰਤਾਜ ਹੈ ਤੂੰ ਤਾਨੂੰ ਸ਼ਰਮ ਆਈ ਨਹੀਂ ਉਦੋਂ ਤਾਨੂੰ ਚੱਪਣੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਰਾਜਦੇਵ ਖਾਲਸਾ ਨੂੰ ਸ਼ਰਿਆਮ ਕਿਹਾ ਜਾ ਰਿਹਾ ਜੋ ਆਰ ਅਸਦਾ ਲੰਦਾ ਐਦੋਂ ਬਾਅਦ ਤੁਸੀਂ ਹੋਰ ਕੀ ਸੁਣਨਾ ਚਾਹੁੰਦੇ ਹੋ ਜਿਹੜੇ ਇਹ ਢੰਡਰਾ ਵਾਲੇ ਦੇ ਭਰਾ ਦੇ ਭੋਗ ਤੇ ਬੈਠੇ ਸੀ ਇਹਨਾਂ ਨੂੰ ਤਾਂ ਮੈਂ ਬਹੁਤਾ ਤਰਜੀਹ ਦਿੰਦਾ ਨਹੀਂ ਕਿਉਂਕਿ ਇਹ ਖੱਜ ਨੇ ਸਾਰੇ ਜਿਹੜੇ ਇਹੋ ਜਿਹੀਆਂ ਗੱਲਾਂ ਮਾਤਦਾ ਸੁਣ ਲੈਂਦੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪਰ ਮੈਂ ਲੋਕਾਂ ਨੂੰ ਜਿਹੜੇ ਸਿਹਰਦ ਸਮਝਦਾਰ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਸੁਣ ਲੋ ਇਹਨਾਂ ਲੋਕਾਂ ਦੀ ਕردو ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹ ਬੋਲ ਬੋਲੇ ਗਏ ਨੇ ਜਸਵੀਰ ਸਿੰਘ ਰੋਡੇਵਾਰੇ ਕਿ ਇਹਨੂੰ ਅਕਾਲੇਦਲ ਦੇ ਬਾਗਡੋਰ ਸਮਝਾਏ ਸਮਾਈ ਜਾਵੇ ਅਕਾਲੇਦਲ ਦੀ ਪ੍ਰਧਾਨਗੀ ਦਿੱਤੀ ਜਾਵੇ ਇਹ ਜੋਸ਼ਵੀਰ ਸਿੰਘ ਰੋਡੇ ਸ਼ਹੀਦਾਂ ਦਾ ਸ਼ਰਤਾਜ ਹੈ ਇਹ ਕਿਹਾ ਗਿਆ ਇਹ ਗੱਲਾਂ ਬੜੀਆਂ ਕੌੜੀਆਂ ਨੇ ਹਾਜਮ ਨਹੀਂ ਆਉਣੀਆਂ ਪਰ ਸੁਣ ਲਿਓ ਤੇ ਜਵਾਬ ਦਿਓ ਕਿ ਵਾਕਈ ਠੀਕ ਹੈ ਜਾਣੀ ਕਿ ਇਹ ਉਹ ਖੱਤਾਂ ਨੇ ਜਿਹੜੀਆਂ ਗੁਰੂ ਸਾਹਿਬ ਦੇ ਸਿਧਾਂਤ ਨੂੰ ਗੁਰੂ ਸਾਹਿਬ ਦੇ ਪਾਏ ਪੂਰਨਿਆਂ ਨੂੰ ਸਾਲਸਪੇ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਤੇ ਆਪਣਾ ਨਵਾਂ ਪੰਥ ਸੱਜਣਾ ਚਾਹੁੰਦੀਆਂ ਨੇ ਨਵੇਂ ਸਿਧਾਂਤ ਲਾਗੂ ਕਰਨਾ ਚਾਹੁੰਦੇ ਨੇ ਬੰਦੇ ਕੌਣ ਅਸੀਂ ਦੰਦਾ ਸਰਦਾਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਤੇ ਜਾ ਆ ਮਸਟੰਡਾ ਜਸਵੀਰ ਸਿੰਘ ਰੋਡੇ ਜਿਹਨੇ ਪੁਲਿਸ ਦਾ ਸਾਥ ਦਿੱਤਾ ਨਿਹੱਥੇ ਨੌਜਵਾਨਾਂ ਨੂੰ ਫੜਾਇਆ ਗਿਆ ਧੋਖੇ ਦੇ ਨਾਲ ਉਹਨਾਂ ਦਾ ਇਨਕਾਊਂਟਰ ਕੀਤਾ ਗਿਆ ਇਹ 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 ਕੌਣ ਹੈ ਜਸਵੀਰ ਸਿੰਘ ਰੋਡੇ ਮੈਂ ਪਹਿਲਾਂ ਵੀ ਕਿਹਾ ਸੀ ਗੁਰਦੇਵ ਸਿੰਘ ਕੌਂਕੇ ਨੂੰ ਮਰਵਾਉਣ ਪਿੱਛੇ ਵੀ ਇਹਦਾ ਬਹੁਤ ਵੱਡਾ ਹੱਥ ਹੈ ਇਹ ਨਮਾ ਸ਼ਹੀਦਾਂ ਦਾ ਸਰਤਾਜ ਹੈ ਆ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਸੀ ਨਾ ਸਾਰਿਆਂ ਨੇ ਸੁਣਿਆ ਉਹਨੂੰ ਜਗਦੇਵ ਖਾਲਸੇ ਨੂੰ ਜਦੋਂ ਕਿਹਾ ਕਿ ਜਸਵੀਰ ਸਿੰਘ ਰੋਡੇ ਸ਼ਹੀਦਾਂ ਦਾ ਸਰਤਾਜ ਹੈ ਉਹਦੋਂ ਸਾਰਿਆਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸੁਣਿਆ ਕਿਰਕਣਗੇ ਬੂਟਾ ਸਿੰਘ ਬਕਵਾਸ ਕਰਦਾ ਹੁਣ ਇਹ ਬਕਵਾਸ ਹੈ ਇਹਨਾਂ ਨੂੰ ਭੇਡਾਂ ਨਾ ਕਮਾਂ ਖਾਜ ਨਾ ਕਮਾਂ ਕਤਿਹੜਾ ਨਾ ਕਮਾਂ ਹੋਰ ਦੱਸੋ ਕੀ ਕਮ ਜਿਹੜੇ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹ ਬੋਲ ਬੋਲੇ ਜਾਂਦੇ ਨੇ ਕਿ ਜਸਵੀਰ ਸਿੰਘ ਰੋਡੇ ਸ਼ਹੀਦਾਂ ਦਾ ਸਰਤਾਜ ਹੈ ਇਹਨਾਂ ਨੂੰ ਦੱਸੋ ਮੈਂ ਕੀ ਕਮਾਂ ਹੁਣ ਤੁਸੀਂ